ਦੇਖੋ ਜੀ ਇਹ ਸਾਰੇ ਚਿਤਰੋ ਚਿਤਰੀ ਹੋਏ ਬੈਠੇ ਨੇ ਆਪਸ ਵਿੱਚ ਇਹਨਾਂ ਸਾਰਿਆਂ ਦੀ ਲੜਾਈ ਚੱਲ ਰਹੀ ਹੈ ਇੱਕ ਪਾਸੇ ਕਾਂਗਰਸ ਦੋ ਪਾੜ ਹੋਈ ਪਈ ਹੈ ਦੂਜੇ ਪਾਸੇ ਇਹ ਕੇਜਰੀਵਾਲ ਨੂੰ ਖੁਸ਼ ਕਰਕੇ ਆਪ ਦੀ ਕੁਰਸੀ 'ਚ ਬਨੇ ਬੈਠੇ ਰਹਿਣ ਵਾਸਤੇ ਭਗਵੰਤ ਮਾਨ ਪੰਜਾਬ ਨੂੰ ਕਰਜ਼ਾਈ ਕਰੀ ਜਾ ਰਿਹਾ ਹੈਗਾ ਪੰਜਾਬ ਦੇ ਪੈਸੇ ਲੁਟਾ ਰਿਹਾ ਹੈ ਤੇ ਦੋਨੋਂ ਪਾਰਟੀਆਂ ਇਹਨਾਂ ਦਾ ਗੱਠ ਜੋੜ ਚ ਦਿੱਲੀ ਵਿੱਚ ਕੇਜਰੀਵਾਲ ਤੇ ਰਾਹੁਲ ਗਾਂਧੀ ਦਾ ਗੱਠ ਜੋੜ ਹੋ ਗਿਆ ਇੱਥੇ ਪੰਜਾਬ 'ਚ ਲੋਕਾਂ ਦੀ ਅੱਖਾਂ 'ਚ ਘੱਟਾ ਸਿੱਟੀ ਫਿਰਦੇ ਨੇ ਕਿ ਅਸੀਂ ਆਡਾ ਡਾ حقیقت આ ਹੈਗੀ કે પહેલે ਵੀ ਇਹ dono ਇਕੱઠે સિગેショਨੀ અકાલી દલ ਦੇ ਖਿલાફ 판ડી પ્રચાર ਕਰਕੇ ਲੋਕਾਂ ਦੇ મનાચે નફરત پیدا ਕਰਕੇ ਝૂઠે ਸਾਡੇ ਉਤੇ الزام લાકે ਇਹna dono ਨੇ સત્તા ਦਾ લહા લેતા ਝૂઠે લારે ਝૂઠે વાદે ਝૂઠે 판ડી પ્રચાર ਕਰਕੇ પહેલે 5 ਸਾਲ ਕਾਂਗਰਸ ਨੇ ਰਾਜ ਕੇ લुटिया ਜੇਬਾਂ ਭਰੀਆਂ ਲੋਕਾਂ ਨੇ ਉਹਨਾਂ ਨੂੰ ਦਫਾ ਕੀਤਾ ਉਹ ਵੀ મે ਕਹਿੰਦੀ ਆ ਵੱਧ ਕਾਂਗਰਸੀ ਦੀ ਵੋਟਾਂ ਨਾਲ ਹੀ ਆਮ ਆਦਮੀ ਦੀ ਸਰਕਾਰ ਬਣੀ ਹੈ ਤੇ ਹੁਣ ਉਹੀ ਕੰਮ ਇਹ ਭਗਵੰਤ ਮਾਨ ਕਰ ਰਿਹਾ ਹੈ 60 ਹਜ਼ਾਰ ਕਰੋੜ ਦਾ ਕਰਜ਼ਾ ਚੜਾਤਾ ਜਿਹੜੀ ਵੱਡੀ ਵੱਡੀ ਗੱਲਾਂ ਕਰਦਾ ਸੀ ਕਿ ਪਿੰਡਾਂ ਤੋਂ ਸਰਕਾਰ ਚੋਂ ਪਿੰਡਾਂ 'ਚ ਦਵਾਨੀ ਨਹੀਂ ਆਈ। ਜਿਹੜੀ ਵੱਡੀ ਗੱਲਾਂ ਕਰਦਾ ਸੀ ਕਿ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ, ਅੱਜ ਬਾਵਾ ਸਾਹਿਬ ਦੀ ਦਿੱਤੀ ਹੋਈ ਸਾਰੀ ਸਹੂਲਤਾਂ ਕੱਟੀ ਜਾ ਰਹੀ ਹੈ। ਆਹ ਬੀਬੀਆਂ ਫਿਰਦੀਆਂ ਨੇ ਇਹਨਾਂ ਦੇ ਕਿੰਨੇ 2-2 ਸਾਲ ਇਹਨਾਂ ਦੇ ਸ਼ਗਨ ਦੇ ਚੈੱਕ ਨਹੀਂ ਆ ਜਿਹੜੇ ਬਾਲ ਸਾਹਿਬ ਦਿੰਦੇ ਸੀ। ਕਿੰਨੇ ਇੱਥੇ ਰੁੱਲਦੇ ਫਿਰਦੇ ਆਹ ਗਰੀਬ ਤੋਂ ਗਰੀਬ ਦੇਖੋ ਉਹਦੀ ਪੈਨਸ਼ਨ ਤੱਕ ਨਹੀਂ ਲੱਗੀ। ਜਿਹੜਾ 2500 ਪੈਨਸ਼ਨ ਦੇਣ ਦੀ ਗੱਲ ਕਰਦਾ ਸੀ ਭਗਵੰਤ ਬੇਈਮਾਨ ਤੇ ਨੀਲੇ ਕਾਰਡ ਜਿਹੜੇ ਬਾਵਾ ਸਾਹਿਬ ਨੇ ਲੱਖਾਂ ਦੀ ਗਿਣਤੀ 'ਚ ਬਣਾਏ ਸੀਗੇ ਲੱਖਾਂ ਦੇ ਪਿੰ 3 ਕਿਲੋ ਕਣਕ ਬਾਦਲ ਸਾਹਿਬ ਦਿੰਦੇ ਸੀ ਉਹ ਮਸਾ 15 ਕਿਲੋ ਮਿਲਦੀ ਉਹ ਵੀ ਕਾੜ ਕੱਟ ਤੇ ਤੇ ਇਹ ਤਾਂ ਹਾਲ ਹੈ ਤੇ ਕਰਜ਼ਾ ਦੇ ਉੱਤੇ ਰੋਜ਼ ਕਰਜ਼ਾ ਸਰਕਾਰ ਦੇ ਉੱਤੇ ਸੂਬੇ ਦੇ ਉੱਤੇ ਲੋਕਾਂ ਦੇ ਉੱਤੇ ਕਰਜ਼ਾ ਲਈ ਜਾ ਰਿਹਾ ਹੈ ਤੇ ਕਿੱਥੇ ਪੈਸੇ ਜਾ ਰਹੇ ਨੇ ਕੇਜਰੀਵਾਲ ਜਾਣੇ ਜਾਂ ਬੇਈਮਾਨ ਮੁੱਖ ਮੰਤਰੀ ਜਿਹੜਾ ਲੋਕਾਂ ਨੂੰ ਹਿਸਾਬ ਨਹੀਂ ਦਿੰਦਾ ਕੱਲੇ ਇਸ਼ਤਿਹਾਰਾਂ 'ਚ ਜਿਹੜਾ ਕਹਿੰਦਾ ਸੀ ਪਿੰਡਾਂ ਤੋਂ ਸਰਕਾਰ ਚੱਲੂਗੀ ਹੁਣ ਪਿੰਡ 'ਚ ਨਜ਼ਰ ਨਹੀਂ ਆਉਂਦਾ ਪਿੰਡਾਂ 'ਚ ਤਾਂ ਕੱਲੇ ਇਹਦੇ ਪੋਸਟਰ ਨਜ਼ਰ ਆਉਂਦੇ ਨੇ ਸੋ ਇਹ ਬੜਾ ਦੁੱਖ ਤੇ ਅਫਸੋਸ ਦੀ ਗੱਲ ਹੈ ਕਿ ਖੋਨੇ ਨਾ ਦੋਨਾਂ ਝੂਠੀਆਂ ਪਾਰਟੀਆਂ ਦਾ ਗੱਠਜੋੜ ਜਿਹੜਾ ਹੋ ਚੁੱਕਿਆ ਹੈਗਾ ਹੁਣ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਇੱਕ ਪਾਸੇ ਉਹ ਸ਼ਰੋਮੀ ਅਕਾਲੀ ਦਲ ਖੇਤਰੀ ਪਾਰਟੀ ਬਾਬੇ ਨਾਨਕ ਦੀ ਤਕੜੀ ਵਾਲੀ ਪਾਰਟੀ ਜਿਨੇ ਹਰੇਕ ਨੂੰ ਜੋ ਕਿਹਾ ਉਹ ਕਰਕੇ ਦਿਖਾਇਆ ਕੋਈ ਝੂਠਾ ਲਾਰਾ ਕੋਈ ਵਾਦਾ ਨਹੀਂ ਅੱਜ ਜੇ ਕੋਈ ਸਹੂਲਤ ਮਿਲਦੀ ਹੈ ਜੇ ਕੋਈ ਵਿਕਾਸ ਤਾਂ ਕੰਮ ਹੋਇਆ ਉਹ ਸਾਰੀ ਸ਼ਰੋਮੀ ਅਕਾਲੀ ਦਲ ਦੇ ਕੀਤੇ ਹੋਏ ਨੇ ਤੇ ਇਹ ਝੂਠੇ ਦੋਨੋਂ ਇਕੱਠੇ ਹੋ ਗਏ ਨੇ ਹੁਣ ਮੈਂ ਤਾਂ ਲੋਕਾਂ ਨੂੰ ਆਹੀ ਬੇਨਤੀ ਕਰਾਂਗੀ ਜਿਹੜਾ ਝਾੜੂ ਤੁਸੀਂ 2022 'ਚ ਮਾਰਿਆ ਸੀ ਉਹ ਪੁੱਠਾ ਝਾੜੂ ਮਾਰ ਕੇ ਇਹ ਸਾਰੇ ਝੂਠੇ ਲੁਟੇਰਿਆਂ ਨੂੰ ਦੂਰ ਕਰੋ ਤਾਂ ਕਿ ਪੰਜਾਬ ਬਚੇ ਸਾਡਾ ਭਵਿੱਖ ਬਚੇ ਸਾਡੇ ਬੱਚੇ ਬਚਣ ਤੇ ਪੰਜਾਬ ਇੱਕ ਵਾਰ ਫੇਰ ਵਿਕਾਸ ਤੇ ਤਰੱਕੀ ਵੱਲ ਸਰਕਾਰਾਂ ਦਾ ਧਿਆਨ ਹੋਏ ਨਾ ਕਿ ਕੁਰਸੀ 'ਚ ਬੈਠੇ ਰਹਿਣ ਵਾਸਤੇ ਦਿੱਲੀ ਦੀ ਹਕੂਮਤ ਨੂੰ ਖੁਸ਼ ਕਰਨ 'ਚ ਲੱਗੇ ਰਹਿਣ। ਜਿਹੜੀ ਵੱਲੋਂ ਲਗਾਤਾਰ ਉਹਨੂੰ ਨੋਟਿਸ ਦਿੱਤੇ ਜਾ ਰਹੇ ਨੇ ਕੇਂਦਰੀ ਬਰ ਪਰ ਪੇਛੇ ਨਹੀਂ ਹੋ ਰਿਹਾ ਕਿਵੇਂ ਦੇਖ ਦੋ। ਹਾਂ ਭਜਦਾ ਕਿਉਂ ਹੈ ਕੇਸ਼ਰੀਵਾਲ ਜੇ ਕੇਜਰੀਵਾਲ ਨੇ ਕੁਝ ਕੀਤਾ ਨਹੀਂ ਫਿਰ ਭਜਦਾ ਕਿਉਂ ਹੈ ਹਕੀਕਤ ਆਏ ਕਿ ਸ਼ਰਾਬ ਦਾ ਬਹੁਤ ਵੱਡਾ ਘੁਟਾਲਾ ਜਿਹੜੇ ਆਪਣੇ ਆਪ ਨੂੰ ਕੱਟਰ ਇਮਾਨਦਾਰ ਕਹਿੰਦੀ ਹੈ ਅੱਜ ਕੇਜਰੀਵਾਲ ਦਾ ਆਧਾ ਮੰਤਰੀ ਮੰਡਲ ਤੇ ਜੇਲ੍ਹ 'ਚ ਬੈਠਿਆ ਕੇਜਰੀਵਾਲ ਖੁਦ ਉੱਥੇ ਜਾਊਗਾ ਤੇ ਆ ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਕਹਿੰਦੇ ਸੀ ਕਿ ਪੰਜਾਬ 'ਚ ਭ੍ਰਿਸ਼ਟਾਚਾਰ ਖਤਮ ਕਰਕੇ ਅਸੀਂ ਨਜਾਇਜ਼ ਜਿਹੜਾ ਰੇਤਾ ਹੁੰਦਾ ਹੈ ਨਜਾਇਜ਼ ਮਾਈਨਿੰਗ ਨੂੰ ਖਤਮ ਕਰਕੇ ਅਸੀਂ 40000 ਕਰੋੜ ਰੁਪਏ ਕਮਾਵਾਂਗੇ ਅੱਜ ਸ਼ਰਿਆਮ ਉਹਨਾਂ ਦੇ ਮੰਤਰੀ ਨਜਾਇਜ਼ ਮਾਈਨਿੰਗ ਕਰੇ ਅਦਾਲਤਾਂ ਉਹਨਾਂ ਨੂੰ ਫਟਕਾਰ ਲਗਾ ਰਿਆ ਤੇ ਕਿਹੜਾ ਭ੍ਰਿਸ਼ਟਾਚਾਰ ਬੰਦ ਹੋਇਆ ਕਿਹੜੇ ਤਹਿਸੀਲ 'ਚ ਕਿਹੜਾ ਨਜਾਇਜ਼ ਮਾਈਨਿੰਗ ਬੰਦ ਰਿਹਾ ਇਹਨਾਂ ਨੇ ਸ਼ਰਾਬ ਦਾ ਇੰਨਾ ਵੱਡਾ ਘਪਲਾ ਕੀਤਾ ਜਿਹੜਾ ਦਿੱਲੀ ਦਾ ਘਪਲਾ ਹੈ ਓਏ ਲੋਕਾਂ ਨੇ ਆ ਕੇ ਪੰਜਾਬ 'ਚ ਘਪਲਾ ਕੀਤਾ ਲੇਕਿਨ ਕਿਉਂ ਭਾਜਪਾ ਦੀ ਸਰਕਾਰ ਭਗਵੰਤ ਮਾਨ ਨੂੰ ਕਿਉਂ ਨਹੀਂ ਫੜ ਰਹੀ ਜਿਵੇਂ ਕੇਜਰੀਵਾਲ ਨੂੰ ਫੜ ਰਹੀ ਇਹ ਤਾਂ ਸਾਨੂੰ ਅਜ ਤਾ ਹੀ ਨਹੀਂ ਸਮਝ ਆਇਆ ਕਿ ਭਗਵੰਤ ਮਾਨ ਦੀ ਸੈਟਿੰਗ ਭਾਜਪਾ ਦੇ ਨਾਲ ਹੈ ਕਿ ਕੇਜਰੀਵਾਲ ਦੇ ਨਾਲ ਹੈ ਜਾਂ ਕਿਤੇ ਨਾਲ ਹੈ ਲੇਕਿਨ ਆ ਸਹੀ ਹੈ ਕਿ ਪੰਜਾਬ ਦਾ ਪੈਸਾ ਲੁੱਟ ਕੇ ਆਮ ਆਦਮੀ ਪਾਰਟੀ ਸ਼ਰਾਬ ਦੇ ਠੇਕਿਆਂ ਵਿੱਚ ਇਲਲੀਗਲ ਮਾਈਨਿੰਗ ਕਰਕੇ ਪੰਜਾਬ ਦੇ ਖਜ਼ਾਨੇ ਦਾ ਪੈਸਾ ਲੁੱਟਿਆ ਜਾ ਰਿਹਾ ਹਰ ਰੋਜ਼ ਪੰਜਾਬ ਨੂੰ ਕਰਜ਼ਾਈ ਕਰਕੇ ਵੱਡੇ ਵੱਡੇ ਇਸ਼ਤਿਹਾਰ ਹਿੰਦੁਸਤਾਨ 'ਚ ਕੇਜਰੀਵਾਲ ਤੇ ਆਮ ਆਦਮੀ ਨੂੰ ਚਮਕਾਉਣ ਵਾਸਤੇ ਤੇ ਇੱਥੇ ਲੋਕੀ ਲੋਕਾਂ ਦੇ ਬੱਚੇ ਭੁੱਖੇ ਮਰ ਰਹੇ ਨੇ ਨੌਕਰੀਆਂ ਬਾਰ ਵਾਲਿਆਂ ਨੂੰ ਜਾ ਰਹੀਆਂ ਨੇ ਕਾਰਡ ਲੋਕਾਂ ਦੇ ਕਟੇ ਜਾ ਰਹੇ ਗਰੀਬਾਂ ਦੇ ਮਕਾਨ ਨਹੀਂ ਆ ਰਹੇ ਨਾ ਸ਼ਗਨ ਆ ਰਹੇ ਨਾ ਪੈਨਸ਼ਨ ਆ ਰਹੀ ਤਾਂ ਮੁਆਵਜ਼ਾ ਅੱਧਾ ਪੰਡਾ ਪੰਜਾਬ ਡੁੱਬ ਗਿਆ ਪਾਣੀ 'ਚ ਦੁਵਾਨੀ ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ ਸੋ ਇਹ ਗੱਲਾਂ ਦੀ ਗੱਪਾਂ ਦੀ ਸਰਕਾਰ ਹੈ ਮੈਂ ਉਮੀਦ ਕਰਦੀਆਂ ਲੋਕ ਇਸ ਸਰਕਾਰ ਨੂੰ ਵੋਟ ਦੀ ਸੱਟ ਇਹੋ ਜੀ ਵੋਟ ਦੀ ਝੋਟ ਹੁੰਦੀ ਹੈ ਇਹੋ ਜੀ ਸੱਟ ਮਾਰ ਕੇ ਸਬਕ ਸਿਖਾ ਦੇਣ ਤਾਂ ਕਿ ਇਹ ਜਾਗ ਜਨ ਤੇ ਆਪਣੇ ਕੀਤੇ ਵਾਅਦਿਆਂ ਨੂੰ ਪੂਰਾ ਕਰਨਾ